ਬੌੜਾ ਕਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਹੁਣ ਤੱਕ ਇੱਕ ਸੀਟ ਆ ਜਿਹੜੀ, ਪੰਜ ਸੀਟਾਂ ਦਾ ਰਿਜ਼ਲਟ ਹੈ, ਇੱਕ ਸੀਟ ਜਿੱਤੀ ਆ ਬੌੜਾ ਕਲਾਂ। ਕਿਸ ਤਰ੍ਹਾਂ ਦੇਖਦੇ ਹੋ ਸ਼੍ਰੋਮਣੀ ਅਕਾਲੀ ਦਲ ਦਾ ਖਾਤਾ ਖੁੱਲਿਆ?
ਬਹੁਤ ਵਧੀਆ ਜੀ, ਆਉਣ ਵਾਲੇ ਸਮੇਂ ਲਈ ਅਕਾਲੀ ਦਲ ਦੇ ਝੰਡੇ ਝੁੱਲਣੇ ਨੇ। ਤੁਹਾਨੂੰ ਸਭ ਨੂੰ ਪਤਾ ਉਰੇ ਵੀ ਪੂਰਾ ਫਸਵਾਂ ਮੁਕਾਬਲਾ, ਇੱਕ ਸੀਟ ਅਸੀਂ ਅਕਾਲੀ ਦਲ ਹੁਣ ਜਿੱਤ ਚੁੱਕਿਆ ਤੇ ਇੱਕ ਤੇ ਅਸੀਂ ਇਕੱਤੀ ਤੇ ਹਾਰੇ ਹਾਂ। ਦੂਸਰਾ ਅਜੇ ਸਾਨੂੰ ਹੋਰ ਪਤਾ ਲੱਗ ਰਿਹਾ ਅੰਦਰ ਵੀ ਅਸੀਂ ਮਤਲਬ ਇੱਕ ਜੂਨ ਦੋ ਜੂਨਾਂ ਤੇ ਹੋਰ ਅੱਗੇ ਚੱਲ ਰਹੇ ਹਾਂ।
ਹੂੰ ਬਿਲਕੁਲ, ਇੱਕ ਸੀਟ ਆ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਦੇ ਵਿੱਚ ਆਈ ਆ।
ਹਾਂ।
ਕਹਿੰਦੇ ਬਾਕੀ ਰਿਜ਼ਲਟ ਅਜੇ ਆ ਰਹੇ ਨੇ, ਕਹਿੰਦੇ ਉਹ ਵੀ ਅਸੀਂ ਅੱਗੇ ਚੱਲ ਰਹੇ ਹਾਂ। ਆਮ ਆਦਮੀ ਪਾਰਟੀ ਦੇ ਨਾਲ ਬੌੜਾ ਅ, ਜਿਹੜੀ ਬਲਾਕ ਸੰਮਤੀ ਸੀਟ ਆ ਉਸ ਤੇ ਮੁਕਾਬਲਾ ਜਿਹੜਾ ਦੇਖਣ ਨੂੰ ਮਿਲਿਆ, ਅ, ਕਾਫੀ ਵੋਟਾਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਸੀਟ ਆ ਜਿਹੜੀ ਨਾਭਾ ਬਲਾਕ ਸੰਮਤੀ ਦੇ ਵਿੱਚ ਜਿੱਤੀ ਆ। ਨਾਭਾ ਤੋਂ ਹਰਮੀਤ ਸਿੰਘ ਮਾਨ।